ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਸਾਢੇ ਇੱਕੀ ਬ੍ਰੈਸਟ ਦੀਆਂ ਕਟਾ ਕਾਟਾਂ ਪਾਉਣ। ਕਮਰ ਇਹਨਾਂ ਦੀ ਹੈਗੀ ਉੱਨੀ ਇੰਚ, ਹਿੱਪ ਹੈਗੀ ਇਹਨਾਂ ਦੀ ਤੇਈ ਇੰਚ। ਇਹਦੇ ਹਿਸਾਬ ਨਾਲ, ਸਾਢੇ ਇੱਕੀ ਦੇ ਹਿਸਾਬ ਨਾਲ ਆਪਾਂ ਕਾਟਾ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ ਸਾਢੇ ਛੇ, ਮੋਢਾ ਆਪਾਂ ਲਵਾਂਗੇ ਸਾਢੇ ਸੱਤ, ਅੱਧੇ ਇੰਚ ਦੀ ਇੱਥੋਂ ਫਰੰਟ ਵਾਲੀ ਕਾਟ ਪਾਵਾਂਗੇ ਉੱਪਰੋਂ ਮੋਢੇ ਕੋਲੋਂ। ਇੱਥੋਂ ਆਪਾਂ ਦੋ ਇੰਚ ਦੀ ਬੈਕ ਵਾਲੀ ਕਾਟ ਪਾਵਾਂਗੇ। ਫਰੰਟ ਵਾਲੀ ਕਾਟ ਲਵਾਂਗੇ ਆਪਾਂ ਇੱਕ ਇੰਚ ਦੀ ਤੇ ਪਲੇਟਾਂ ਆਪਾਂ ਲਵਾਂਗੇ ਸਾਢੇ ਬਾਰਾਂ, ਸਾਢੇ ਬਾਰਾਂ ਤੋਂ ਸੱਤ ਇੰਚ। ਇੱਧਰੋਂ ਆਪਾਂ ਲਵਾਂਗੇ ਗੈਪ ਢਾਈ ਦਾ, ਇੱਧਰੋਂ ਲਵਾਂਗੇ ਦੋ ਦਾ। ਸਾਈਡ ਸਿਲਾਈ ਆਪਾਂ ਇਹਨਾਂ ਦੀ ਲਈ ਆ ਸਾਢੇ ਚੌਦਾਂ। ਇੱਧਰੋਂ ਆਪਾਂ ਛਾਤੀ ਰੱਖੀ ਆ ਸਾਢੇ ਦਸ ਤੋਂ ਦੋ ਟੱਕ ਉੱਪਰ। ਕਮਰ ਇਹਨਾਂ ਦੀ ਹੈਗੀ ਉੱਨੀ, ਇੱਕ ਇੰਚ ਆਪਾਂ ਐਕਸਟਰਾ ਲਿਆ। ਹਿੱਪ ਹੈਗੀ ਇਹਨਾਂ ਦੀ ਤੇਈ ਹੈ, ਇਹਦਾ ਆਪਾਂ ਹਾਫ ਕਰਾਂਗੇ ਸਾਢੇ ਗਿਆਰਾਂ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਇੱਥੋਂ ਅੱਗੇ ਵਾਲਾ ਪੱਲਾ ਚੱਕ ਕੇ ਆਪਾਂ ਫਰੰਟ ਦੀ ਕਾਟ ਪਾਵਾਂਗੇ। ਗਲੇ ਦੀ ਚੌੜਾਈ ਲਵਾਂਗੇ ਆਪਾਂ ਢਾਈ ਇੰਚ ਬੈਕ ਗਲੇ ਦੀ। ਇੱਥੋਂ ਆਪਾਂ ਲਵਾਂਗੇ ਸੱਤ ਇੰਚ। ਪਲੇਟਾਂ ਲਵਾਂਗੇ ਸਾਢੇ ਬਾਰਾਂ ਤੋਂ। ਇੱਧਰੋਂ ਆਪਾਂ ਰੱਖਾਂਗੇ ਸਾਢੇ ਤਿੰਨ। ਬੈਕ ਵਾਲੀ ਪਲੇਟ ਆਪਾਂ ਲੰਮੀ ਲਵਾਂਗੇ ਅੱਧਾ ਇੰਚ।
ਇਹਨੂੰ ਆਪਾਂ ਨਾ ਸਿੱਧਾ ਕਰਾਂਗੇ ਹੁਣ। ਇਹ ਨਿਸ਼ਾਨ ਨੂੰ ਆਪਾਂ ਪੱਲੇ ਤੇ ਰੱਖ ਕੇ ਮਿਲਾ ਦਾਂਗੇ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਸਿੱਧਾ ਕਰਕੇ ਉਧਰਲੀ ਸਾਈਡ ਉਲਟਾ ਕਰਕੇ ਇਹਦੇ ਉੱਪਰ ਰੱਖਾਂਗੇ। ਇਹਨਾਂ ਨੂੰ ਆਪਾਂ ਡਾਰਕ ਕਰਾਂਗੇ। ਚਾਕ ਸਾਰੇ ਦੁਕਾਨ 'ਚ ਰਹਿ ਗਏ। ਹਾਂਜੀ, ਇਹ ਸੀ ਆਪਣੀਆਂ ਸਾਢੇ ਇੱਕੀ ਬਰੈਸਟ ਦੀਆਂ ਕਾਟਾਂ। ਇਹਦੇ ਵਿੱਚ ਮੋਢਾ ਕਿੰਨਾ ਰੱਖਣਾ ਤੇ ਤੀਰਾ ਕਿੰਨਾ ਰੱਖਣਾ ਸਾਰਾ ਦੱਸਿਆ ਗਿਆ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।